ਦੋਸਤੋ, bhana sidhu ਨੇ ਰਾਤੀ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਇੱਕ ਵੀਡੀਓ ਸ਼ੇਅਰ ਕੀਤੀ mehenga sidhu ਦੇ ਨਾਲ। mehenga sidhu ਜੋ ਕਿ ਅੱਜ ਕੱਲ੍ਹ bhana sidhu ਦੇ ਨਾਲ ਸਮਾਜ ਸੇਵੀ ਕੰਮਾਂ ਦੇ ਵਿੱਚ ਲੱਗੇ ਹੋਏ ਨੇ, ਜਿਹੜੇ ਏਜੰਟਾਂ ਨੇ ਪੈਸੇ ਠੱਗੇ ਹੋਏ ਨੇ ਗਰੀਬ ਲੋਕਾਂ ਦੇ, ਤਾਂ ਉਹਨਾਂ ਦੇ ਪੈਸੇ ਵਾਪਸ ਦਿਵਾਉਣ ਦੇ ਵਿੱਚ ਅਤੇ ਏਜੰਟ ਮਾਫੀਆ ਦਾ ਨਾਮ ਖਤਮ ਕਰਨ ਦੇ ਵਿੱਚ ਲੱਗੇ ਹੋਏ ਨੇ, ਜਿਹੜੇ ਗਰੀਬ ਲੋਕਾਂ ਦਾ ਖੂਨ ਚੂਸ ਰਹੇ ਨੇ, ਮਿਹਨਤ ਦੀ ਕਮਾਈ ਹੜੱਪ ਰਹੇ ਨੇ। ਸੋ mehenga sidhu ਨੇ ਐਲਾਨ ਕਰਤਾ ਆ bhana sidhu ਦੇ ਨਾਲ ਬਹਿ ਕੇ ਬਈ ਕੱਲ੍ਹ ਨੂੰ ਅਸੀਂ ਮੋਹਾਲੀ ਆ ਰਹੇ ਹਾਂ, ਜਿਹੜੇ 4-5 ਏਜੰਟ ਨੇ ਉਹ ਹੁਣ ਕਮਰ ਕੱਸ ਲਓ, ਜਿਹੜਿਆਂ ਨੇ ਪੈਸੇ ਦੇਣੇ ਨੇ ਲੋਕਾਂ ਦੇ, ਜਿਹੜੀ ਊਚ ਨੀਚ ਕੀਤੀ ਤਾਂ ਫੇਰ ਹਿਸਾਬ ਲਾ ਲਿਓ। bhana sidhu ਨੇ ਕਿਹਾ ਕਿ mehenga sidhu ਦੇ ਨਾਲ ਮੈਂ ਖੜ੍ਹਾ ਹਾਂ ਅਤੇ ਹਮੇਸ਼ਾ ਖੜ੍ਹਾ ਰਹੂਗਾ, ਜਿਵੇਂ ਕਿ ਹੋਰ ਵੀ ਕੰਮ ਸੌਂਪੇ ਗਏ ਸੀ ਪਹਿਲਾਂ mehenga sidhu ਨੂੰ, ਅਤੇ ਉਹ ਵੀ ਉਹਨੇ ਬੜੇ ਹੀ ਅੱਛੇ ਤਰੀਕੇ ਨਾਲ ਸੋਲਵ ਕੀਤੇ, ਲੋਕਾਂ ਦੇ ਪੈਸੇ ਵਾਪਸ ਦਵਾਏ। bhana sidhu ਨੇ ਕਿਹਾ ਕਿ ਹੁਣ ਤੁਹਾਡੀ ਵਾਰੀ ਆ ਮੋਹਾਲੀ ਵਾਲਿਓ, ਜਿਹੜੇ ਵੀ ਉੱਚੀ ਨੀਚੀ ਕਰੋਗੇ ਤਾਂ ਆਪਣਾ ਹਿਸਾਬ ਲਾ ਲਿਓ। ਇੱਕ ਵਾਰੀ ਤੁਸੀਂ ਇਹ ਵੀਡੀਓ ਕਲਿੱਪ ਜ਼ਰੂਰ ਸੁਣੋ mehenga sidhu ਅਤੇ bhana sidhu ਦੀ।
ਕੋਲੇ ਜਾਂਦਾ ਰਿਹਾ ਹੈ, ਜਿੰਨਾ ਕੋਲੇ ਹੀ ਭੇਜਦਾ ਰਿਹਾ, ਇਹਨੇ ਸਾਰਾ ਕਢਵਾਇਆ। ਤੇ ਕੱਲ ਨੂੰ ਇਹ ਸਾਰੀ ਜਿਹੜੀ ਟੀਮ ਆ, ਆਹ ਮੁੰਡੇ ਸਾਰੇ ਖੜੇ ਨੇ, ਮੋਹਾਲੀ ਦੇ ਵਿੱਚ ਆ ਰਹੇ ਨੇਗੇ। ਏਜੰਟਾਂ ਦਾ ਪੂਰਾ ਐਨ ਜਿਹੜਾ ਰਹਿੰਦਾ, ਜਿਹੜਾ ਪਰਦਾ, ਉਹਨਾਂ ਜਮਾ ਐਨ ਸਾਫ਼ ਕਰਨ ਲਈ। ਇਸ ਕਰਕੇ ਇਹ ਜਿਹੜਾ ਮਾਫੀਆ ਦੀ ਜੜ ਪੱਟੀ ਆ ਤੇ ਹੁਣ ਜਿਹੜੀ ਪੱਟਣੀ ਆ। ਮਹਿੰਗੇ ਨੂੰ ਵੀ ਇੱਕ ਗੱਲ ਕਹਿਣਾ ਚਾਹੁੰਦਾ। ਮਹਿੰਗਾ ਮੈਨੂੰ ਕਹਿੰਦਾ ਸੀਗਾ ਵੀ, ਕਹਿੰਦਾ ਬਾਈ ਤੂੰ ਮੇਰੇ ਬਾਰੇ ਲੋਕਾਂ ਨੂੰ ਦੱਸੀ। ਮਹਿੰਗੇ ਬਾਰੇ ਦੱਸਣ ਲੱਗਿਆ, ਮਹਿੰਗੇ ਨੂੰ ਵੀ ਇਹ ਗੱਲ ਕਹਿਣਾ, ਭਰਾਵਾ ਤੇਰੇ ਭਰਾ ਦੇ ਨਾਮ ਨੂੰ ਦਾਗ ਨਾ ਲਾ ਦੀ। ਆਪਾਂ ਜਿਹੜਾ ਕੰਮ ਕਰਨਾ ਉਸ ਕੰਮ ਦਾ ਪਾਰਦਰਸ਼ੀ ਕੰਮ ਕਰਨਾ। ਕੱਲ ਨੂੰ ਕੋਈ ਮੈਨੂੰ ਇਹ ਗੱਲ ਨਾ ਆ ਕੇ ਕਹਦੇ ਮਹਿੰਗਾ ਤੂੰ ਭਾਨੇ ਦਾ ਬੰਦਾ ਸੀਗਾ, ਆਹ ਕੰਮ ਹੋ ਗਿਆ, ਵੀ ਤੇਰਾ ਮਹਿੰਗਾ ਤੇਰਾ ਬੰਦਾ ਸੀ ਭਾਨੇ, ਆਹ ਕੰਮ ਹੋ ਗਿਆ। ਇਸ ਕਰਕੇ ਕੱਲ ਨੂੰ ਮੋਹਾਲੀ ਦਾ ਜਿਹੜਾ ਏਜੰਟ ਮਾਫੀਆ, ਧਿਆਨ ਨਾਲ ਗੱਲ ਸੁਣ ਲਿਓ, ਨਹੀਂ ਤਾਂ ਭੈਣ ਦੇ ਯਾਰੋ ਪੈਸੇ ਧਰ ਤੋਂ, ਨਹੀਂ ਤੁਹਾਡਾ ਇਸ ਤਰ੍ਹਾਂ ਇਸੇ ਮੰਜੀ ਪੀੜੀ ਠੋਕਾਂਗੇ। ਜਿਹੜਾ ਕਹਿੰਦੇ ਨੇ ਨਾ ਵੀ ਗਾਲਾਂ ਕੱਢਦਾ, ਇਹ ਗਾਲਾਂ ਕੱਢ ਕੇ ਮੈਂ ਲੋਟ ਕਰੇ ਨੇਗੇ। ਆਹ ਹੋਰ ਲੀਡਰਾਂ ਨੇ, ਹੋਰ ਕਿੰਨੇ ਕੁ ਪ੍ਰਸ਼ਾਸਨ ਨੇ ਠੀਕ ਕਰਤੇ ਸੀਗੇ, ਇਹ ਗਾਲਾਂ ਕੱਢ ਕੇ ਸਾਰੇ ਠੀਕ ਹੋਏ ਨੇਗੇ। ਜਿਹੜਾ ਰਹਿੰਦਾ ਕੱਲ ਨੂੰ ਮਹਿੰਗਾ ਜਿੰਨੇ ਮੁੰਡੇ ਨੇਗੇ ਸਾਰਿਆਂ ਨੂੰ ਬਾਹਰ ਤੋਂ ਜਾ ਕੇ ਬਿਠਾ ਲੱਗਣੇ। ਜਿਹੜਾ ਕੱਲ ਨੂੰ ਨਹੀਂ ਮੰਨੂਗਾ, ਜਿਹੜੇ 4-5 ਏਜੰਟ ਨੇ, ਜਿਹੜਾ ਨਹੀਂ ਮੰਨੂਗਾ ਸਾਰੇ ਮੁੰਡਿਆਂ ਨੂੰ ਜਾ ਕੇ ਬਾਹਰ 'ਚ ਬਿਠਾ ਲਿਆ ਕਰੀ। ਜਦੋਂ ਇਸ ਤੋਂ ਬਾਅਦ ਗਰਾਰੀ ਅੜ ਗਈ, ਜੇ ਕੋਈ ਪ੍ਰਸ਼ਾਸਨ ਤੱਕ ਗੱਲ ਪਹੁੰਚੂਗੀ, ਫਿਰ ਮੈਂ ਟਰਾਲੀਆਂ ਲਾਉਂਗਾ। ਜਿਹੜਾ ਰਹੇਗਾ ਮਾਫੀਆ ਸਾਫ਼ ਕਰਦੇ, ਕਿਉਂਕਿ ਮੇਰੀਆਂ ਹੋਰ ਜ਼ਿੰਮੇਵਾਰੀਆਂ ਜਿਹੜੀਆਂ ਹੋਰ ਕੰਮ ਬਹੁਤ ਨੇਗੇ। ਇਹ ਮਾਫੀਆ ਦਾ ਖਤਮ ਕਰਕੇ ਆਪਾਂ ਜਿਹੜੀ ਪੰਜਾਬ ਦੀ ਨੌਜਵਾਨੀ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣਾ, ਇਹ ਸਾਡੇ ਲਈ ਬੜਾ ਹੀ ਜ਼ਰੂਰੀ ਹੈ। ਇਸ ਕਰਕੇ ਆਓ ਸਾਡਾ ਜਿਹੜਾ ਰਹਿੰਦਾ ਇਹ ਮਾਫੀਆ ਨੂੰ ਸਾਫ਼ ਕਰਕੇ ਪੰਜਾਬ ਨੂੰ ਚੰਗਾ ਬਣਾਈਏ। ਠੀਕ ਆ, ਮੈਂ ਕਿ ਕੋਈ ਹੋਰ ਗੱਲ ਬੋਲ।
ਆਈਏ ਜੀ। ਦੇਖੋ ਬਈ, ਅਸੀਂ ਤਾਂ ਰਾਜਸਥਾਨ ਹਨੂਮਾਨਗੜ੍ਹ ਤੋਂ ਸੀ। ਬਾਈ ਭਾਨੇ ਸਿੱਧੂ ਨੂੰ ਹਮੇਸ਼ਾ ਦੇਖਦੇ, ਜਦੋਂ ਇਹਨਾਂ ਕੋਲ ਕੋਈ ਪੀੜਿਤ ਪਕਸ਼ ਆਉਂਦਾ ਸੀ, ਇਹ ਉਹਨਾਂ ਨੂੰ ਹਮੇਸ਼ਾ ਨਿਆਂ ਦਿਵਾਉਂਦੇ ਸੀ। ਤੇ ਅਸੀਂ ਵੀ ਬਾਈ ਭਾਨੇ ਸਿੱਧੂ ਤੋਂ ਇਹਦੀ ਸਿੱਖਿਆ ਲਈ। ਅਸੀਂ ਸਾਡੇ ਰਾਜਸਥਾਨ 'ਚ ਪਹਿਲਾਂ ਜਿਹੜੇ ਤੁਹਾਡੇ ਪੰਜਾਬ ਤੋਂ ਵੀ ਏਜੰਟ ਜਾ ਕੇ ਲੁੱਟ ਮਚਾਉਂਦੇ ਸੀ ਜਾਂ ਸਾਡੇ ਉੱਥੋਂ ਦੇ ਏਜੰਟ ਸੀ, ਉਹਨਾਂ ਤੋਂ।
ਹਾਂ, ਸੌਰੀ, ਮੈਂ ਕਿਤੇ ਗੱਲ ਕਰਦਾ। ਇਹਨਾਂ ਨੇ ਪੰਜਾਬ ਦੇ ਵਿੱਚ ਠੱਗੀਆਂ ਮੋਹਾਲੀ ਤੋਂ ਲੈ ਕੇ, ਫਿਰ ਇਹਨਾਂ ਨੇ ਉੱਥੋਂ ਬੰਦ ਦਫ਼ਤਰ ਕਰਕੇ ਫਿਰ ਬਠਿੰਡੇ ਲੈ ਗਏ, ਫਿਰ ਜਲੰਧਰ ਲੈ ਗਏ। ਹੁਣ ਜਿਹੜਾ ਦਫ਼ਤਰ ਇਹ ਲੈ ਕੇ ਜਾਣ ਲੱਗੇ ਰਾਜਸਥਾਨ ਵੱਲ। ਆਹੀ ਮਹਿੰਗੀ ਗੱਲ ਆ ਨਾ।
ਆਈ ਸੀ ਜਦੋਂ ਇੱਥੋਂ ਲੈ ਕੇ ਵੱਡੀਆਂ ਠੱਗੀਆਂ, ਮੇਰੇ ਨਾਲ ਇਹ ਨੌਜਵਾਨ, ਇਹਨਾਂ ਨਾਲ ਵਿਚਾਰਿਆਂ ਨੇ ਠੱਗੀਆਂ ਮਾਰੀਆਂ। ਸਾਨੂੰ ਪਤਾ ਲੱਗਿਆ ਵੀ ਇਹ ਜਲੰਧਰ ਦੇ ਕੋਈ ਬਠਿੰਡੇ ਦਾ ਜਾਂ ਜਿਹੜੇ ਚੋਰ ਹੈ ਇਹ ਰਾਜਸਥਾਨ 'ਚ ਵਾਸ ਕਰਕੇ, ਤੇ ਅਸੀਂ ਇਹਨਾਂ ਨੂੰ ਵੀ ਛੇਤੀ ਨੱਥ ਪਾਈ। ਅਸੀਂ ਬਹੁਤ ਜਲਦੀ ਉਹਨਾਂ ਦੇ ਖਿਲਾਫ ਮੋਰਚਾ ਖੋਲ੍ਹਿਆ। ਉੱਥੇ ਜਿਹੜੇ ਵੱਡੇ ਵੱਡੇ ਪੱਤਰਕਾਰ ਸੀ, ਜਿਹੜੇ ਉੱਥੇ ਲੁਟੇਰੇ ਸੀ, ਉਹਨਾਂ ਨੂੰ ਵੀ ਨਕੇਲ ਪਾਈ। ਤੇ ਉਸ ਤੋਂ ਬਾਅਦ ਅਸੀਂ ਹਰਿਆਣੇ 'ਚ ਵੀ ਜਾਂਦੇ ਰਹੇ ਹਾਂ, ਪੰਜਾਬ 'ਚ ਵੀ ਉਹਨੇ। ਪਰ ਉਸ ਤੋਂ ਪਹਿਲਾਂ ਜਿਵੇਂ ਅਸੀਂ ਬਾਈ ਭਾਨੇ ਸਿੱਧੂ ਨਾਲ ਹਮੇਸ਼ਾ ਹੀ ਜਦੋਂ ਘਰੋਂ ਤੁਰਦਾ ਰਹਿ ਕਰਦਾ, ਉੱਥੇ ਜਾ ਕੇ ਵੀ ਇਹਨਾਂ ਦੀ ਗੱਲ ਕਰਾਉਣਾ, ਤਾਂ ਹਮੇਸ਼ਾ ਹੀ ਜਿੱਥੇ ਵੀ ਗਏ 100 ਦਾ 100% ਰਿਜ਼ਲਟ ਰਿਹਾ। ਕਿਤੇ ਵੀ ਇੱਕ ਵੀ ਜਗ੍ਹਾ ਕੋਈ ਅਜਿਹੀ ਸ਼ਿਕਾਇਤ ਨਹੀਂ ਹੈ। ਜੇ 6 ਲੱਖ ਤਾਂ 6 ਲੱਖ ਰੁਪਏ ਪੂਰਾ ਦਵਾਇਆ। ਤਾਂ ਬਾਈ ਭਾਨੇ ਸਿੱਧੂ ਦਾ ਵੀ ਅਸੀਂ ਰਾਜਸਥਾਨ ਦੇ ਜਿੰਨੇ ਵੀ ਨੌਜਵਾਨ ਹਰਿਆਣੇ ਦੇ।
ਸੋ ਦੋਸਤੋ, ਹੁਣ ਤੁਸੀਂ ਸੁਣੀ ਲਈ ਆ ਵੀਡੀਓ bhana sidhu ਦੀ ਅਤੇ mehenga sidhu ਦੀ। ਸੋ ਜਿਹੜੇ ਵੀ ਨੇੜੇ ਤੇੜੇ ਦੇ ਲੋਕ ਨੇ, ਜ਼ਰੂਰ ਪੁੱਜਿਓ ਸਾਥ ਦੇਣ ਦੇ ਲਈ bhana sidhu ਅਤੇ mehenga sidhu ਦਾ। ਅੱਜ ਮੋਹਾਲੀ ਦੇ ਵਿੱਚ ਧਰਨਾ ਲਾਇਆ ਜਾਵੇਗਾ, ਜਿੱਥੇ ਵੀ ਏਜੰਟ ਨਹੀਂ ਲੋਕਾਂ ਦਾ ਪੈਸਾ ਵਾਪਸ ਕਰਨਗੇ ਉਹਨਾਂ ਦੇ ਸੈਂਟਰਾਂ ਦੇ ਮੂਹਰੇ। ਪਹਿਲਾਂ ਵੀ ਕਾਫੀ ਸਾਰੇ ਲੋਕਾਂ ਦਾ ਪੈਸਾ ਵਾਪਸ ਕਰਵਾਇਆ ਹੈ bhana sidhu ਨੇ ਅਤੇ mehenga sidhu ਨੇ, ਅਤੇ ਹੁਣ ਵੀ ਆਪਾਂ ਆਸ ਕਰਦੇ ਹਾਂ ਕਿ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਪੈਸੇ ਮਾਰੇ ਹੋਏ ਆ ਏਜੰਟਾਂ ਨੇ, ਉਹ ਵਾਪਸ ਹੋ ਜਾਣ, ਤਾਂ ਕਿ ਲੋਕਾਂ ਦੇ ਚਿਹਰੇ 'ਤੇ ਖੁਸ਼ੀ ਆ ਸਕੇ। ਕਿਸੇ ਨੇ ਆਪਣੀ ਜ਼ਮੀਨ ਗਹਿਣੇ ਧਰ ਕੇ, ਕਿਸੇ ਨੇ ਜ਼ਮੀਨ ਵੇਚ ਕੇ ਪੈਸਾ ਇਕੱਠਾ ਕਰਕੇ ਏਜੰਟਾਂ ਨੂੰ ਦਿੱਤਾ ਹੁੰਦਾ ਆ, ਤਾਂ ਜੋ ਉਹਨਾਂ ਦਾ ਪੁੱਤ ਜਾਂ ਉਹਨਾਂ ਦੀ ਕੁੜੀ ਬਾਹਰ ਜਾ ਕੇ ਆਪਣਾ ਸੁਨਹਿਰਾ ਭਵਿੱਖ ਬਣਾ ਸਕੇ। ਪਰ ਜਿਹੜੇ ਏਜੰਟ ਨੇ, ਤੁਹਾਨੂੰ ਤਾਂ ਪਤਾ ਹੀ ਆ, ਠੱਗਣ 'ਤੇ ਬੈਠੇ ਹੋਏ ਨੇ। ਪਤਾ ਸਤਾ ਇਹਨਾਂ ਨੂੰ ਕੁਝ ਹੁੰਦਾ ਨਹੀਂ ਅਤੇ ਲੱਗ ਜਾਂਦੇ ਨੇ ਲੈਪਟੋਪ ਮੂਹਰੇ ਰੱਖ ਕੇ, ਆਪਾਂ ਲੱਗੇ ਹਾਂ ਬਾਹਰ ਭੇਜਣ ਵੀ। ਸੁਨਹਿਰੇ ਭਵਿੱਖ ਦੇ ਲਈ ਬਹੁਤ ਵੱਡੇ ਵੱਡੇ ਸੁਪਨੇ ਦਿਖਾ ਦਿੰਦੇ ਨੇ।
ਸੋ ਸਾਰੇ ਇਸ ਵੀਡੀਓ।
ਇਹਨੂੰ ਦੱਬ ਕੇ ਜ਼ਰੂਰ ਸ਼ੇਅਰ ਕਰੋ ਅਤੇ ਸਾਡੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਕਰ ਲਿਓ ਇੰਸਟਾਗ੍ਰਾਮ 'ਤੇ, ਅਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪੰਜਾਬ ਤੋਂ ਰਿਲੇਟਡ ਹੋਰ ਮੁੱਦੇ ਅਤੇ ਖਬਰਾਂ ਦੇ ਲਈ ਮਿਲਦੇ ਹਾਂ ਹੋਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ ਦੋਸਤੋ।